ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕੀਤੀ ਹੈ ਗਰਮੀਆਂ ਦੇ ਸੂਟਾਂ ਦੀ ਸ਼ਾਪਿੰਗ। ਸੋ ਮੈਂ ਤੁਹਾਨੂੰ ਸਾਰੀ ਵੀਡੀਓਜ਼ ਦੇ ਵਿੱਚ ਸੂਟਸ ਦਿਖਾਉਂਗੀ, ਸਾਰਿਆਂ ਦੇ ਰੇਟ ਵੀ ਦੱਸੂੰਗੀ। ਸੋ ਸਾਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ ਤੇ ਜੋ ਜੋ ਸੂਟਸ ਅਸੀਂ ਬਾਈ ਕੀਤੇ ਨੇ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਇਹ ਸੂਟ ਅਸੀਂ ਧੂਰੀ ਤੋਂ ਬਾਈ ਕੀਤੇ ਨੇ। ਇਹ ਸਾਰਾ ਕਾਟਨ ਦਾ ਸਟੱਫ ਆ। ਅੱਗੇ ਮੈਂ ਤੁਹਾਨੂੰ ਹੋਰ ਸਟੱਫ ਵੀ ਕਈ ਤਰ੍ਹਾਂ ਦੇ ਨੇ, ਉਹ ਸਾਰੇ ਦਿਖਾਉਂਗੀ। ਬਰਬਰੀ ਤੇ ਜਾਰਜੱਟ। ਇਹ ਕਾਟਨ ਦੇ ਸੂਟ ਨੇ। ਇਹਨਾਂ ਦਾ ਪ੍ਰਾਈਸ ਬਹੁਤ ਹੀ ਲੈਸ ਪ੍ਰਾਈਸ ਦੇ ਸੂਟ ਨੇ। ਇਹ 400 ਤੋਂ 450 ਦੇ ਵਿੱਚ ਵਿੱਚ ਦੀ ਰੇਂਜ ਦੇ ਸੂਟ ਨੇ ਸਾਰੇ। ਇਹ ਐਕਸਪੋਰਟ ਕਾਟਨ ਦੇ ਸੂਟ ਨੇਗੇ। ਇਹ ਦੋ ਚੈੱਕ ਵਾਲੇ ਸੂਟ ਨੇਗੇ। ਇਹਨਾਂ ਤੇ ਆਪਾਂ ਵਰਕ ਵਗੈਰਾ ਕਰਵਾ ਸਕਦੇ ਹਾਂ। ਗਰਮੀਆਂ ਲਈ ਬਹੁਤ ਸੋਹਣੇ ਨੇ ਇਹ ਪੀਸ। ਤੇ ਤੁਹਾਨੂੰ ਮੈਂ ਲਾਈਟ ਐਂਡ ਡਾਰਕ ਸਾਰੇ ਤਰ੍ਹਾਂ ਦੇ ਜਿਹੜੇ ਸੂਟ ਦਿਖਾਉਂਗੀ। ਇਸ ਦੇ ਵਿੱਚ ਦੋ ਕਲਰ ਸੀਗੇ, ਇੱਕ ਗ੍ਰੀਨ ਤੇ ਇੱਕ ਲਾਈਟ ਪਿੰਕ। ਇਸ ਤੇ ਆਪਾਂ ਵਰਕ ਕਰਵਾ ਸਕਦੇ ਹਾਂ। ਇਹ ਟੈਬੀ ਲਾਈਨਿੰਗ ਦੇ ਸੂਟ ਸੀਗੇ। ਬਹੁਤ ਸੋਹਣਾ ਸਟੱਫ ਸੀ ਤੇ ਰੇਟ ਦਾ ਵੀ ਕਾਫੀ ਜ਼ਿਆਦਾ ਫਰਕ ਸੀ। ਇਹਨਾਂ ਦਾ ਪ੍ਰਾਈਸ 1000 ਤੋਂ 1200 ਦੇ ਵਿੱਚ ਸੀ ਇਹ ਸੂਟਾਂ ਦਾ ਪ੍ਰਾਈਸ। ਵਿਦ ਦੁਪੱਟਾ ਨੇ ਇਹ ਸੂਟ ਵੀ। ਇੱਦਾਂ ਦੁਪੱਟੇ ਵੀ ਇਹਨਾਂ ਦੇ ਨਾਲ ਨੇਗੇ ਪ੍ਰਿੰਟਡ, ਟੈਬੀ ਲਾਈਨਿੰਗ ਦਾ ਹੀ ਦੁਪੱਟਾ ਇਹ। ਇਹ ਜਾਰਜੱਟ ਦੇ ਸੂਟ ਨੇ ਵਿਦ ਆਰੀ ਵਰਕ। ਇਹ ਬਹੁਤ ਸੋਹਣਾ ਫੈਬਰਿਕ ਆ ਤੇ ਇਸ 'ਚ ਕਲਰ ਵਗੈਰਾ ਬਹੁਤ ਨੇ। ਮੈਂ ਤੁਹਾਨੂੰ ਅੱਗੇ ਕਲਰ ਦਿਖਾਉਣੀ ਆ। ਇਹ ਆਲ ਓਵਰ ਸੂਟ ਦਾ ਪ੍ਰਾਈਸ 1300 ਰੁਪਏ ਦੀ ਰੇਂਜ ਸੀ ਤੇ ਜੇ ਆਪਾਂ ਮੈਚਿੰਗ ਲੈਣਾ ਤਾਂ 1200 ਦੀ ਰੇਂਜ ਸੀਗਾ ਇਹ ਸੂਟ। ਸੋ ਕਲਰ ਆਪਸ਼ਨ ਕਾਫੀ ਇਸ ਵਿੱਚ। ਤੁਹਾਨੂੰ ਮੈਂ ਸਾਰੇ ਕਲਰ ਜਿਹੜੇ ਦਿਖਾ ਦਿੰਦੀ ਹਾਂ। 8 ਤੋਂ 9 ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਇਹ ਆਪਾਂ ਆਲ ਓਵਰ ਵੀ ਲੈ ਸਕਦੇ ਹਾਂ ਤੇ ਆਪਾਂ ਆਪਣੀ ਚੋਇਸ ਆ ਵੀ ਜੇ ਆਪਾਂ ਮੈਚਿੰਗ ਲੈਣਾ ਚਾਹੁੰਦੇ ਹਾਂ ਤਾਂ ਮੈਚਿੰਗ ਵੀ ਲੈ ਸਕਦੇ ਹਾਂ। ਵਰਕ ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਤੇ ਕਲਰ ਵੀ ਬਹੁਤ ਹੀ ਮਿੱਠੇ ਮਿੱਠੇ ਜਿਹੇ ਕਲਰ ਨੇਗੇ ਗਰਮੀਆਂ ਦੇ ਅਕੋਰਡਿੰਗ।
ਇਹ ਲਾਈਟ ਸ਼ੇਡ ਨੇਗੇ। ਸੋ ਇਹ ਕਾਟਨ ਦੇ ਮੈਚਿੰਗ ਸੂਟ ਨੇਗੇ। ਇਹਨਾਂ ਦਾ ਪ੍ਰਾਈਸ ਵੀ 400 ਦੀ ਰੇਂਜ ਦੇ ਸੂਟ ਨੇ ਇਹ। ਕੋਈ 400, ਕੋਈ 450, ਇੱਦਾਂ ਰੇਟ ਨੇ ਇਹਨਾਂ ਦੇ। ਇਹ ਮੈਚਿੰਗ ਸੂਟ ਜੋਰਜੱਟ ਦਾ। ਸੋ ਇਹਨਾਂ ਲਵੇ ਸੂਟਾਂ ਦੀ ਬਹੁਤ ਜ਼ਿਆਦਾ ਕੁਆਂਟਿਟੀ ਆ। ਅਗਰ ਆਪਾਂ ਕੁਆਂਟਿਟੀ ਦੇ ਵਿੱਚ ਮਾਲ ਚੱਕਦੇ ਹਾਂ ਤਾਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਦੇ ਵਿੱਚ ਆ ਜਿਹੜਾ ਕੱਪੜਾ ਆਪਾਂ ਨੂੰ ਮਿਲ ਜਾਂਦਾ। ਆਪਾਂ ਇਹਦੇ ਵਿੱਚੋਂ ਇੱਦਾਂ ਨਹੀਂ ਵੀ ਇੱਕ ਇੱਕ ਪੀਸ ਨਹੀਂ ਲੈ ਸਕਦੇ, ਇਹਨਾਂ ਦਾ ਹੋਲਸੇਲ ਦਾ ਹੀ ਕੰਮ ਆ ਧੂਰੀ। ਆਪਾਂ ਨੂੰ ਇਹ ਪੂਰਾ ਹੀ ਇੱਕ ਮਤਲਬ ਪੈਕਟ ਲੈਣਾ ਪਏਗਾ, ਜਿੰਨੇ ਪੀਸ ਨੇ ਇੱਕ ਸੂਟਾਂ ਦੇ। ਸਾਰੇ ਤਰ੍ਹਾਂ ਦੇ ਸੂਟ ਅਵੇਲੇਬਲ ਨੇ ਇਹਨਾਂ ਕੋਲੇ। ਸੋ ਹੁਣ ਤੁਹਾਨੂੰ ਦਿਖਾਉਣੀ ਆ ਮੈਂ ਟਾਈ ਡਾਈ ਸੂਟਸ। ਇਹਨਾਂ ਦਾ ਜੋ ਕਿ ਮੈਂ ਨਾਭੇ ਪਤਾ ਕੀਤਾ ਸੀ, ਕਾਫੀ ਜ਼ਿਆਦਾ ਰੇਟ ਹੈ ਸੂਟਸ ਦਾ, ਬਟ ਉੱਥੇ ਸਾਨੂੰ 300 ਤੋਂ 400 ਦੇ ਵਿੱਚ ਇਹ ਮਿਲੇ ਨੇ। ਇਹ ਪਿਓਰ ਕਾਟਨ ਦੇ ਸੂਟ ਨੇ ਮੈਚਿੰਗ, ਇਹਨਾਂ ਨਾਲ ਪਲੇਨ ਸਲਵਾਰਾਂ ਨੇ। ਇਹਨਾਂ 'ਚ ਵੀ ਲਾਈਟ ਐਂਡ ਡਾਰਕ ਸਾਰੇ ਕਲਰ ਅਵੇਲੇਬਲ ਸੀਗੇ। ਇਹ ਚੈੱਕ ਵਾਲਾ ਸੂਟ ਹੈ, ਮਤਲਬ ਜਿੱਦਾਂ ਵਰਕ ਵਗੈਰਾ ਕਰਾਉਣ ਲਈ ਬੈਸਟ ਆ ਇਹ। ਇਹ ਜੋਰਜੱਟ ਦਾ ਸੂਟ ਹੈਗਾ ਮੈਚਿੰਗ। ਇਹ ਪਿਓਰ ਕਾਟਨ ਦਾ ਸੂਟ ਹੈ ਜੀ। ਇਹਦਾ ਪ੍ਰਾਈਸ 700 ਸੀ। ਅਤੇ ਇਹ ਮੈਚਿੰਗ ਸੂਟ ਨੇ ਆਰੀ ਵਰਕ ਵਾਲੇ ਸੂਟ ਨਾਲ, ਆਰੀ ਵਰਕ ਦੇ ਮੈਚਿੰਗ ਸੂਟ ਨੇ, ਇਹਨਾਂ ਨਾਲ ਪਲੇਨ ਸਲਵਾਰਾਂ ਨੇ। ਇਹ ਮਸਲੀਨ ਦਾ ਸੂਟ ਆ ਬਲੈਕ ਕਲਰ ਦਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਸ 'ਤੇ ਵੀ। ਇਸ 'ਚ ਵੀ ਕਈ ਕਲਰ ਅਵੇਲੇਬਲ ਨੇ। ਇਹਨਾਂ ਦਾ ਪ੍ਰਾਈਸ 1400, 1500। ਅਤੇ ਬਾਕੀ ਪਲੇਨ ਸੂਟ ਵੀ ਦੇਖ ਸਕਦੇ ਹੋ, ਕਾਫੀ ਕਲਰ ਅਵੇਲੇਬਲ ਨੇ। ਇਹ ਅਸੀਂ ਪਲੇਨ ਸੂਟ ਵੀ ਲਏ ਨੇ ਵਰਕ ਕਰਵਾਉਣ ਲਈ।
ਸੋ ਬਾਕੀ ਮੈਂ ਤੁਹਾਨੂੰ ਦਿਖਾਉਣੀ ਸੀ ਜਿਹੜੇ ਜਿਹੜੇ ਸੂਟ ਬਾਈ ਕੀਤੇ ਨੇ ਸਾਰੀਆਂ ਭੈਣਾਂ ਨੇ, ਤੁਸੀਂ ਅੱਗੇ ਦੇਖ ਲਿਓ। ਮਤਲਬ ਸਾਰੀਆਂ ਨੇ ਅਸੀਂ ਸੇਮ ਹੀ ਸੂਟ ਖਰੀਦੇ ਨੇਗੇ ਤੇ ਰੇਟ ਵਗੈਰਾ ਦਾ ਕਾਫੀ ਫਰਕ ਆ ਉੱਥੇ। ਤੁਸੀਂ ਜੇ ਜ਼ਿਆਦਾ ਕੁਆਂਟਿਟੀ ਦੇ ਵਿੱਚ ਸੂਟ ਲੈਣੇ ਨੇ ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਧੂਰੀ। ਇੱਕ ਦੋ ਸੂਟ ਲੈਣ ਲਈ ਕੋਈ ਨਾ ਜਾਓ ਪਲੀਜ਼ ਉੱਥੇ, ਜੇ ਜ਼ਿਆਦਾ ਸੂਟ ਲੈਣੇ ਨੇ ਤਾਂ ਤੁਸੀਂ ਜਾਓ। ਇਹ ਸਾਰੇ ਸਾਡੇ ਸੂਟ ਨੇ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋ ਸਾਡੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਕਿੱਥੋਂ ਕਿੱਥੋਂ ਸਾਡੀ ਵੀਡੀਓ ਤੁਸੀਂ ਦੇਖ ਰਹੇ ਹੋ। ਸੋ ਇਹ ਸਾਰੇ ਸੋਹਣੇ ਸੋਹਣੇ ਸੂਟ ਨੇਗੇ ਤੇ ਆਫਟਰ ਸਟਿਚਿੰਗ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ ਵੀ ਇਹ ਕਿੱਦਾਂ ਦੇ ਬਣੇ ਨੇਗੇ। ਸੋ ਦੁਪੱਟਿਆਂ ਦਾ ਵੀ ਕਾਫੀ ਜ਼ਿਆਦਾ ਫਰਕ ਆ ਉੱਥੇ ਰੇਟਸ ਦਾ। ਇਹ ਬਰਬਰੀ ਦਾ suit. Thank you so much.